ਅੱਜ ਪੰਜਾਬ 'ਤੇ ਜੋ ਮਾਰ ਆਈ ਹੋਈ ਹੈ, ਉਸ ਦੇ ਲਈ ਪਸ਼ੂ ਪੰਛੀ ਵੀ ਅਤੇ ਬਹੁਤ ਸਾਰੇ ਅਜਿਹੇ ਜੀਵ ਵੀ ਪੰਜਾਬ ਦੀ ਸੁੱਖ ਸ਼ਾਂਤੀ ਦੇ ਲਈ ਰੱਬ ਦਾ ਨਾਮ ਧਿਆ ਰਹੇ ਨੇ। ਇਸ ਅਨੋਖੀ ਵੀਡੀਓ ਨੇ ਸਾਰਿਆਂ ਨੂੰ ਬਿਲਕੁਲ ਹੀ ਹੈਰਾਨ ਕਰਕੇ ਰੱਖ ਦੇਣਾ ਹੈ ਤੇ ਇਸ ਅਨੋਖੀ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਇੱਕ ਬਾਬਾ ਜੀ ਵਾਹਿਗੁਰੂ ਸਤਨਾਮ ਦਾ ਜਾਪ ਕਰ ਰਹੇ ਨੇ ਤੇ ਉਹਨਾਂ ਦੇ ਨਾਲ ਇੱਕ ਕੁੱਤਾ ਵੀ ਕਿਸ ਤਰ੍ਹਾਂ ਪੰਜਾਬ ਦੀ ਸੁੱਖ ਸ਼ਾਂਤੀ ਦੇ ਲਈ ਵਾਹਿਗੁਰੂ ਦਾ ਜਾਪ ਕਰ ਰਿਹਾ, ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ। ਭਾਵੇਂ ਕਿ ਜੀਵ ਜੰਤੂਆਂ ਨੂੰ ਕੁਝ ਲੋਕ ਪਿਆਰ ਨਹੀਂ ਕਰਦੇ ਤੇ ਜੇਕਰ ਗੱਲ ਕੀਤੀ ਜਾਵੇ ਕੁੱਤੇ ਦੀ ਤਾਂ ਉਸਨੂੰ ਬਹੁਤ ਜ਼ਿਆਦਾ ਮਹਾਨਤਾ ਨਹੀਂ ਦਿੱਤੀ ਜਾਂਦੀ ਤੇ ਉਸਨੂੰ ਬਹੁਤ ਜ਼ਿਆਦਾ ਗਲਤ ਵੀ ਬੋਲਿਆ ਜਾਂਦਾ ਹੈ। ਗਲੀ ਦੇ ਵਿੱਚ ਜੇ ਕੋਈ ਕੁੱਤਾ ਹੋਵੇ ਤਾਂ ਉਸਨੂੰ ਰੋਟੀ ਵੀ ਨਹੀਂ ਦਿੱਤੀ ਜਾਂਦੀ ਤੇ ਉਸਦੇ ਨਾਲ ਬਹੁਤ ਜ਼ਿਆਦਾ ਦੁਰਵਿਵਹਾਰ ਵੀ ਕੀਤਾ ਜਾਂਦਾ ਹੈ। ਪਰ ਇਹ ਸਭ ਤੋਂ ਵਫਾਦਾਰ ਜਾਨਵਰ ਹੈ ਜੋ ਕਿ ਪਰਮਾਤਮਾ ਦਾ ਨਾਮ ਵੀ ਧਿਆਉਂਦਾ ਹੈ, ਜਿਸ ਨੂੰ ਕਿ Gurbani ਦੇ ਵਿੱਚ ਕੁੱਕਰ ਦਾ ਨਾਮ ਦਿੱਤਾ ਗਿਆ, ਜਿਸ ਦੇ ਕਰਕੇ ਅੱਜ ਦੇਖਿਆ ਜਾਵੇ ਤਾਂ ਇਸ ਵੀਡੀਓ ਦੇ ਵਿੱਚ ਪਤਾ ਲੱਗ ਰਿਹਾ ਕਿ ਕਿਸ ਤਰ੍ਹਾਂ ਉਹ ਪੰਜਾਬ ਦੀ ਸੁੱਖ ਸ਼ਾਂਤੀ ਦੇ ਲਈ, ਪੰਜਾਬ ਦੀ ਹੜ੍ਹਾਂ ਤੋਂ ਮਾਰ ਤੋਂ ਬਚਾਉਣ ਦੇ ਲਈ ਕਿਸ ਤਰ੍ਹਾਂ ਉਹ ਵਾਹਿਗੁਰੂ ਦਾ ਜਾਪ ਕਰ ਰਿਹਾ ਹੈ ਤੇ ਉਹ ਬਾਬਾ ਜੀ ਕਿਸ ਤਰ੍ਹਾਂ ਵਾਹਿਗੁਰੂ ਦਾ ਜਾਪ ਕਰ ਰਹੇ ਨੇ ਤੇ ਫਿਰ ਉਹ ਕੁੱਤਾ ਵੀ ਕਿਸ ਤਰ੍ਹਾਂ ਆਪਣਾ ਹੁੰਗਾਰਾ ਭਰ ਰਿਹਾ ਤੇ ਵਾਹਿਗੁਰੂ ਦਾ ਜਾਪ ਕਰ ਰਿਹਾ, ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਪਰਮਾਤਮਾ ਦੇ ਨਾਲ ਜੁੜੇ ਇਨਸਾਨ ਵੀ ਇਸ ਵੀਡੀਓ ਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋ ਸਕਣ ਤੇ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਪਰਮਾਤਮਾ ਕਿਸ ਤਰ੍ਹਾਂ ਹਰ ਇੱਕ ਜੀਵ ਦੇ ਵਿੱਚ ਵਸਦਾ ਹੈ ਤੇ ਹਰ ਇੱਕ ਦੀ ਜ਼ਿੰਦਗੀ ਵੀ ਬਦਲ ਦਿੰਦਾ ਹੈ। ਬਹੁਤ ਸਾਰੇ ਲੋਕ ਨੇ ਜੋ ਅੰਧਵਿਸ਼ਵਾਸੀ ਹੋਣ ਦੇ ਨਾਲ ਨਾਲ ਪਰਮਾਤਮਾ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਤੇ ਨਾਸਤਿਕ ਹੁੰਦੇ ਨੇ, ਪਰ ਇਹ ਨਾਸਤਿਕਤਾ ਕਿਤੇ ਨਾ ਕਿਤੇ ਉਹਨਾਂ ਲਈ ਹੀ ਗਲਤ ਸਾਬਿਤ ਹੁੰਦੀ ਹੈ ਤੇ ਉਹਨਾਂ ਨੂੰ ਦੁੱਖ ਵੀ ਦਿੰਦੀ ਹੈ। ਪਰ ਜੇ ਪਰਮਾਤਮਾ ਦੇ ਨਾਲ ਜੁੜੇ ਹੋਏ ਇਨਸਾਨ ਵੀ ਕੁਝ ਗਲਤ ਕਰਨਗੇ ਤਾਂ ਫਿਰ ਉਹਨਾਂ 'ਤੇ ਭਾਰੀ ਵੀ ਪੈਂਦੀ ਹੈ। ਇਸੇ ਲਈ ਜੇਕਰ ਤੁਸੀਂ ਇੱਕ ਪਾਸੇ ਜੁੜੇ ਹੋ, ਪਰਮਾਤਮਾ ਦਾ ਨਾਮ ਧਿਆ ਰਹੇ ਹੋ, ਤਾਂ ਕਦੇ ਵੀ ਕਿਸੇ ਦੀ ਪਰਵਾਹ ਨਾ ਕਰਿਓ, ਹਮੇਸ਼ਾ ਅੱਗੇ ਡਟ ਕੇ ਖੜ੍ਹੇ ਰਹੋ ਤਾਂ ਜੋ ਤੁਹਾਡੇ ਨਾਲ ਪਰਮਾਤਮਾ ਵੀ ਖੜ੍ਹ ਸਕੇ, ਤਾਂ ਜੋ ਤੁਸੀਂ ਵੀ ਗਲਤ ਕੰਮ ਤੋਂ ਬਚ ਸਕੋ। ਤੇ ਕਿਸ ਤਰ੍ਹਾਂ ਇੱਕ ਕੁੱਤਾ ਵੀ ਪਰਮਾਤਮਾ ਦਾ ਨਾਮ ਧਿਆ ਕੇ ਪੰਜਾਬ ਦੀ ਸੁੱਖ ਸ਼ਾਂਤੀ ਦੇ ਲਈ ਅਰਦਾਸ ਕਰ ਰਿਹਾ, ਤਾਂ ਤੁਸੀਂ ਵੀ ਸਾਰੇ ਅਰਦਾਸ ਕਰਿਆ ਕਰੋ, ਹੇ ਪਰਮਾਤਮਾ ਤੂੰ ਬਹੁਤ ਦਿੱਤਾ ਏ, ਤੇਰਾ ਸ਼ੁਕਰਾਨਾ ਕਰਦੇ ਹਾਂ, ਤੇਰੇ ਸ਼ੁਕਰਾਨੇ ਦੇ ਨਾਲ ਅਸੀਂ ਅੱਗੇ ਵਧਦੇ ਹਾਂ ਤਾਂ ਜੋ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆ ਸਕਣ ਤੇ ਅਸੀਂ ਹਰ ਇੱਕ ਦੀ ਜ਼ਿੰਦਗੀ ਸਵਾਰ ਸਕੀਏ। ਜੇਕਰ ਅਸੀਂ ਕਿਸੇ ਨੂੰ ਖੁਸ਼ ਦੇਖਾਂਗੇ, ਖੁਸ਼ ਕਰਾਂਗੇ, ਤਾਂ ਹੀ ਸਾਡੀ ਜ਼ਿੰਦਗੀ ਵੀ ਸਵਰ ਸਕਦੀ ਹੈ ਤੇ ਪਰਮਾਤਮਾ ਸਾਡੀ ਕਮਾਈ ਦੇ ਵਿੱਚ, ਸਾਡੇ ਕੰਮ ਦੇ ਵਿੱਚ ਵੀ ਸਾਨੂੰ ਵਾਧਾ ਦੇ ਸਕਦਾ ਹੈ। ਤੁਹਾਨੂੰ ਕੀ ਲੱਗਦਾ ਕਿ ਜੋ ਪਰਮਾਤਮਾ ਦੇ ਨਾਲ ਜੁੜੇ ਇਨਸਾਨ ਨੇ, ਕੀ ਉਹ ਕਿਸੇ ਤੋਂ ਡੋਲਦੇ ਹੋਣਗੇ, ਕਿਸੇ ਤੋਂ ਡਰਦੇ ਹੋਣਗੇ ਜਾਂ ਕਿਤੇ ਕੁਝ ਗਲਤ ਕਰਦੇ ਹੋਣਗੇ? ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਵੀ ਪਰਮਾਤਮਾ ਦਾ ਨਾਮ ਜਪਦੇ ਹੋ, ਨਾਮ ਜਪ ਸਿਮਰਨ ਕਰਦੇ ਹੋ, ਤਾਂ ਸਾਨੂੰ ਜ਼ਰੂਰ ਦੱਸਿਓ ਕਿ ਕਿਹੜਾ ਤੁਸੀਂ ਜਾਪ ਕਰਦੇ ਹੋ ਤੇ ਕਿਸ ਤਰ੍ਹਾਂ ਤੁਸੀਂ ਪਰਮਾਤਮਾ ਦੇ ਨਾਲ ਜੁੜੇ ਹੋਏ ਹੋ। ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਜੇਕਰ ਤੁਸੀਂ ਸਾਡੇ ਚੈਨਲ 'ਤੇ ਅੱਜ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਬਿਲਕੁਲ ਨਾ ਭੁੱਲਿਓ ਤੇ ਨਾਲ ਵਾਲਾ ਬੈਲ ਆਈਕਨ ਬਟਨ ਵੀ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਸਾਡੀਆਂ ਨਵੀਆਂ ਵੀਡੀਓਜ਼ ਵੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਉਮੀਦ ਕਰਦੇ ਹਾਂ ਤੁਸੀਂ ਇਸ ਵੀਡੀਓ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਪੇਸ਼ ਕਰੋਗੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰੋਗੇ। ਧੰਨਵਾਦ, ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।